ਪਰ ਇਹਦੇ 'ਚ ਜਿਹੜਾ ਮੇਜਰ ਰੋਲ ਆ, ਮੈਂ ਜੋ ਵੇਖਦਾ, ਉਹ ਆ ਭਾਈ ਇਸ਼ਮੀਤ ਸਿੰਘ ਦਾ।
ਉਹ ਨੌਜਵਾਨ ਜਿਹੜਾ ਸੀ ਇਸ਼ਮੀਤ ਸਿੰਘ,
ਜਿਹੜਾ ਸਾਰਾ ਇਸ ਸੰਘਰਸ਼ ਦਾ ਜਿਹੜਾ ਵਾ ਸੈਂਟਰ ਆ, ਉਹਦੇ ਨਾਲ ਹੀ ਸਾਡੀਆਂ ਬੇਟੀਆਂ, ਸਾਡੀਆਂ ਭੈਣਾਂ, ਉਹਨਾਂ ਵਿਦਿਆਰਥਣਾਂ ਜਿਹੜੀਆਂ ਨੇ, ਉਹਨਾਂ ਦਾ ਬੜਾ ਵੱਡਾ ਜਿਹੜਾ ਵਾ ਮੋਹਰੀ ਰੋਲ ਰਿਹਾ।
ਹਾਂ
ਉਹ ਆ ਵਿਦਿਆਰਥੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਰਹੀਆਂ, ਭਾਵੇਂ ਰਾਤ ਸੀ ਤਾਂ ਵੀ ਉੱਥੇ ਸੀ, ਭਾਵੇਂ ਦਿਨ ਸੀ ਤਾਂ ਵੀ ਉੱਥੇ ਸੀ।
ਹਾਂ ਬਿਲਕੁਲ, ਹਾਂ।
ਉਹਨਾਂ ਹਰ ਫਰੰਟ ਤੇ ਜਿਹੜਾ ਵਾ ਵਿਦਿਆਰਥੀਆਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਉਹ ਸੰਘਰਸ਼ ਲੜਿਆ। ਤੇ ਇਹ ਇੱਕ ਬਹੁਤ ਵੱਡੀ ਜਿਹੜੀ ਆ ਵਿਦਿਆਰਥੀ ਪੰਜਾਬੀਆਂ ਦੀ ਜਿਹੜੀ ਆ ਜਿੱਤ ਹੋਈ ਆ। ਇਸ ਜਿੱਤ ਨੂੰ ਜੇ ਇਸ ਤਰ੍ਹਾਂ ਵੇਖਿਆ ਜਾਵੇ ਕਿ ਪੰਜਾਬ ਦੇ ਵਿੱਚ ਵੀ ਜੇ ਅਗਾਊਂ ਕੋਈ ਸਾਡੇ ਨਾਲ ਧੱਕਾ ਹੋਇਆ ਤੇ ਸਮੁੱਚੇ ਪੰਜਾਬੀ ਇਹਨਾਂ ਦੋਵਾਂ ਸੰਘਰਸ਼ਾਂ ਤੋਂ, ਕਿਸਾਨੀ ਸੰਘਰਸ਼ ਤੋਂ, ਇਹ ਵਿਦਿਆਰਥੀ ਸੰਘਰਸ਼ ਤੋਂ ਸੇਧ ਲੈ ਕੇ ਪੰਜਾਬ ਦੇ ਵਿੱਚ ਜਿਹੜਾ ਇੱਕ ਨਵਾਂ ਸੰਘਰਸ਼ ਜਿਹੜਾ ਵਾ, ਜਿਹੜਾ ਪੰਜਾਬ ਦੇ ਮੁੱਦਿਆਂ ਦਾ ਹੋਊਗਾ, ਪੰਥ ਦੇ ਮੁੱਦਿਆਂ ਦਾ ਹੋਊਗਾ, ਬੰਦੀ ਸਿੰਘਾਂ ਦੀਆਂ ਰਿਹਾਈਆਂ ਦਾ ਹੋਊਗਾ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਹੋਊਗਾ, ਭਾਈ ਜਗਤਾਰ ਸਿੰਘ ਹਵਾਰਾ ਦੀ ਰਿਹਾਈ ਦਾ ਮਸਲਾ ਹੋਊਗਾ, ਬਾਕੀ ਵੀ ਜਿਹੜੇ ਵੀਰ ਸਾਡੇ ਜਿਹੜੇ ਆ ਜੇਲ੍ਹਾਂ 'ਚ ਸਾਰੇ ਬੈਠੇ ਆ, ਭਾਈ ਰਾਜੋਆਣਾ ਸਾਹਿਬ, ਸਾਰਿਆਂ ਦੀ ਇੱਕ ਇਹਦੇ ਚੋਂ ਆਉਣ ਵਾਲੇ ਸੰਘਰਸ਼ ਦਾ ਜਿਹੜਾ ਵਾ ਝਲਕਾਰਾ ਪੈ ਰਿਹਾ ਵੀ ਪੰਜਾਬ ਫੇਰ ਇੱਕ ਵਾਰੀ ਗੋਡਾ ਲਾ ਕੇ ਉੱਠੂਗਾ ਆਪਣੇ ਮਸਲੇ ਜਿਹੜਾ ਵਾ ਹੱਲ ਜਿਹੜਾ ਵਾ ਕਰਵਾਉਣ ਵਾਸਤੇ।
ਹੂੰ ਹੂੰ
ਸੋ ਇਸ ਗੱਲ ਦੀ ਮੈਂ ਜਿੱਥੇ ਸਮੁੱਚੇ ਵਿਦਿਆਰਥੀਆਂ ਨੂੰ ਇਸ ਗੱਲ ਦੀ ਵਧਾਈ ਦੇਣਾ, ਖਾਸ ਕਰਕੇ ਭਾਈ ਅਸ਼ਮੀਤ ਸਿੰਘ ਨੂੰ ਤੇ ਆਪਣੀਆਂ ਬੇਟੀਆਂ ਨੂੰ, ਵਿਦਿਆਰਥਣਾਂ ਨੂੰ ਤੇ ਓਲਡ ਸਟੂਡੈਂਟ ਜਿਹੜੇ ਸਾਰੇ ਵੀਰ ਨੇ ਜਿਨ੍ਹਾਂ ਉੱਥੇ ਸਾਰਿਆਂ ਯੋਗਦਾਨ ਪਾਇਆ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਇਸ ਗੱਲ ਦੀ ਵੀ ਉਹਨਾਂ ਨੇ ਬੜਾ ਸ਼ਾਂਤਮਈ ਅਨੁਸ਼ਾਸਨ 'ਚ ਰਹਿ ਕੇ, ਏਕੇ 'ਚ ਰਹਿ ਕੇ ਜਿਹੜਾ ਵਾ ਉਹ ਸੰਘਰਸ਼ ਜਿੱਤਿਆ ਵਾ।